ਇਹ ਘਰ ਤੁਸੀਂ ਵੇਖ ਲਓ, ਇਹ sukha kahlon ਦਾ ਘਰ ਹੈ। ਅੱਜ ਆਪਾਂ sukha kahlon ਦੇ ਪਿੰਡ ਪਹੁੰਚੇ ਹਾਂ। ਤੁਸੀਂ ਨਾਮ ਤਾਂ ਸੁਣਿਆ ਹੋਣਾ, ਗੈਂਗਸਟਰਾਂ ਦੇ ਵਿੱਚੋਂ ਸਭ ਤੋਂ ਉੱਪਰ ਨਾਮ ਆਉਂਦਾ ਜੀ sukha kahlon ਦਾ। ਇਹ ਪਿੰਡ ਹੈ ਜਿਹੜਾ ਇਹ ਲੁਧਿਆਣੇ ਰੋਡ ਤੇ, ਜਲੰਧਰ ਰੋਡ ਤੇ ਜਿਹੜਾ ਸਥਿਤ ਹੈ ਪਿੰਡ ਇਹ। ਇਹ ਕਾਹਲਵਾਂ ਪਿੰਡ ਹੈ ਜੀ, sukha kahlon ਦਾ ਪਿੰਡ। ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ, ਜਿੰਨੇ ਵੀ ਗੈਂਗਸਟਰ ਨੇ ਉਹ ਸਾਰੇ sukha kahlon ਨਾਲ ਜੁੜੇ ਹੋਏ ਸੀਗੇ। ਤੇ ਆਹ ਗੇਟ ਹੈ ਜਿਹੜਾ ਇੱਧਰ sukha kahlon ਦੇ ਪਿੰਡ ਨੂੰ ਜਾਂਦਾ। ਆਪਾਂ ਅੱਜ ਜਾਣਦੇ ਹਾਂ, ਤੁਹਾਨੂੰ sukha kahlon ਦਾ ਘਰ ਦਿਖਾਵਾਂਗੇ, ਕਿਹੋ ਜਿਹਾ ਬੰਦਾ ਸੀ ਪਿੰਡ 'ਚ ਪਤਾ ਕਰਾਂਗੇ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਵੀ ਕਿਵੇਂ ਇਹ ਬੰਦੇ ਗੈਂਗਸਟਰ ਬਣੇ ਨੇ, ਇਹਨਾਂ ਨੂੰ ਕੋਈ ਸ਼ੌਂਕ ਸੀ ਜਾਂ ਫਿਰ ਘਰ ਦੀ ਮਜਬੂਰੀ ਕਾਰਨ ਜਿਹੜੇ ਇਹ ਬੰਦੇ ਗੈਂਗਸਟਰ ਬਣ ਗਏ, ਜਾਂ ਫਿਰ ਇਹ ਮਾੜੇ ਸਿਸਟਮ ਤੋਂ ਤੰਗ ਆ ਕੇ ਗੈਂਗਸਟਰ ਬਣ ਗਏ। ਇਹ ਤੁਸੀਂ ਜਾਣਦੇ ਹੋਣੇ ਜਿਹੜੀ ਇਹ ਸੱਥ ਹੈ sukha kahlon ਦੇ ਪਿੰਡ ਦੀ ਸੱਥ, ਇੱਥੇ ਜਿਹੜੇ ਇੱਕ ਐਕਸੀਡੈਂਟ ਹੋਇਆ ਸੀ ਗੱਡੀ ਨਾਲ ਤੇ ਉਦੋਂ ਬਾਅਦ ਜਿਹੜਾ ਕਾਫੀ ਫੇਟਾਂ ਮਾਰੀਆਂ ਸੀ sukha kahlon ਨੇ ਉਸ ਬੰਦੇ ਦੇ ਗੱਡੀ ਦੇ ਵਿੱਚ ਵੀ। ਜਿਹੜਾ ਕਾਹਲਵਾਂ ਇੱਕ ਮੂਵੀ ਆਈ ਸੀ sukha kahlon ਤੇ ਬਣੀ ਹੋਈ ਸੀ, ਉਹਦੇ ਵਿੱਚ ਵੀ ਜਿਹੜਾ ਇਹ ਸਾਰਾ ਸਿਸਟਮ ਦਿਖਾਇਆ ਹੋਇਆ ਸੀ, ਹੈ ਨਾ। ਤੇ ਆਜੋ ਆਪਾਂ sukha kahlon ਦੇ ਘਰਾਂ ਵੱਲ ਚੱਲਦੇ ਹਾਂ। ਸੌ ਤੋਂ ਵੱਧ ਪਰਚਾ ਦਰਜ ਸੀ sukha kahlon ਤੇ, ਤਕਰੀਬਨ ਇਕਤਾਲੀ ਬਿਆਲੀ ਕ੍ਰਿਮੀਨਲ ਕੇਸ ਜਿਹੜੇ ਮਰਡਰ ਦੇ ਕੇਸ ਸੀ sukha kahlon ਤੇ ਦਰਜ ਸੀਗੇ। ਤੇ ਕਹਿੰਦੇ ਦੰਦਾਂ ਨਾਲ ਵੱਢ ਵੱਢ ਕੇ, ਗਰਦਨ ਤੇ ਵੱਢ ਵੱਢ ਕੇ ਨਾ ਮੁੜ ਕੇ ਬੰਦਾ ਹੀ ਮਾਰਤਾ ਸੀ। sukha kahlon ਇੱਕ ਅਜਿਹਾ ਬੰਦਾ ਸੀਗਾ। ਇੱਥੋਂ ਬਾਈਆਂ ਤੋਂ ਪਿੰਡ ਤੋਂ ਜਿਹੜਾ ਪਤਾ ਕਰਿਆ sukha kahlon ਬਾਰੇ, ਉਹ ਕਹਿੰਦੇ ਵੀ ਬਾਈ ਜਿਹੜਾ ਕਾਲਜ ਦੇ ਵਿੱਚ ਜਦੋਂ ਲੱਗਿਆ ਸੀ ਉਦੋਂ ਪ੍ਰਧਾਨਗੀ ਦਾ ਸ਼ੌਂਕ ਪੈ ਗਿਆ ਸੀਗਾ, ਜਿਹੜਾ ਪ੍ਰਧਾਨ ਬਣ ਗਿਆ ਸੀ। ਉਦੋਂ ਬਾਅਦ ਅਜਿਹਾ ਖੁੱਭਿਆ sukha kahlon ਜੁਰਮ ਦੀ ਦੁਨੀਆ ਦੇ ਵਿੱਚ ਜਿਹੜਾ ਪਿੱਛੇ ਮੁੜ ਕੇ ਵੇਖੀ ਨਹੀਂ ਗਿਆ। ਵਾਪਸ ਮੁੜਨਾ ਚਾਹੁੰਦਾ ਸੀ, ਮਾਂ ਨੇ ਸਮਝਾਇਆ, ਪਿਤਾ ਨੇ ਬਥੇਰਾ ਸਮਝਾਇਆ, ਪਰ sukha kahlon ਜਿਹੜਾ ਵਾਪਸ ਨਹੀਂ ਮੁੜ ਸਕਿਆ ਅਪਰਾਧ ਦੀ ਦੁਨੀਆ ਤੋਂ, ਕਿਉਂਕਿ ਇਹਦੇ ਵਿੱਚੋਂ ਯਾਰ ਨਿਕਲਦੇ ਰਸਤੇ ਨਹੀਂ ਹੁੰਦੇ, ਵੜਨ ਦੇ ਰਸਤੇ ਜ਼ਰੂਰ ਹੁੰਦੇ ਨੇ। ਦੋ ਹਜ਼ਾਰ ਪੰਦਰਾਂ ਵਿੱਚ ਜਿਹੜਾ sukha kahlon ਦਾ ਮਰਡਰ ਹੋਇਆ ਸੀ ਇੱਕੀ ਜੂਨ ਨੂੰ ਗੁਰਾਇਆ ਦੇ ਨੇੜੇ, ਜਦੋਂ sukha kahlon ਨੂੰ ਪੇਸ਼ੀ ਦੌਰਾਨ ਪੇਸ਼ੀ ਤੇ ਲਿਜਾਇਆ ਜਾ ਰਿਹਾ ਸੀ। ਇਹ ਘਰ ਤੁਸੀਂ ਵੇਖ ਲਓ, ਇਹ sukha kahlon ਦਾ ਘਰ ਹੈ। ਸਿਰਫ ਨੋਰਮਲ ਜਿਹਾ ਘਰ ਹੈ। ਕੋਈ ਕਹਿੰਦਾ ਉਹਦੇ ਕੋਲੇ ਸੌ ਕਿੱਲਾ ਸੀ, ਕੋਈ ਕਹਿੰਦਾ ਇੱਕ ਸੌ ਵੀਹ ਤੀਹ ਕਿੱਲੇ ਸੀ, ਹੈ ਨਾ, ਵਿਗੜਿਆ ਹੋਇਆ ਬੰਦਾ ਸੀਗਾ। ਪਰ ਪਿੰਡ ਵਾਲਿਆਂ ਤੋਂ ਪਤਾ ਕਰਿਆ, ਕਹਿੰਦੇ ਬਾਈ ਜੀ ਉਹਦੇ ਜਿਹੜੇ ਡੈਡੀ ਹੋਰੀ ਸੀ ਉਹ ਪੰਜ ਭਰਾ ਸੀ ਤੇ ਸਿਰਫ ਪੰਜ ਪੰਜ ਕਨਾਲਾਂ ਉਹਨਾਂ ਨੂੰ ਆਉਂਦੀਆਂ ਸੀ। ਅੱਜ ਕੱਲ੍ਹ ਜਿਹੜੇ sukha kahlon ਦੇ ਮਾਤਾ ਪਿਤਾ ਨੇ ਉਹ ਅਮਰੀਕਾ ਦੇ ਵਿੱਚ ਸੈੱਟ ਨੇ। sukha kahlon ਹੋਰੀ ਦੋ ਭਰਾ ਸੀ, ਇੱਕ ਉਹਨਾਂ ਦਾ ਜਿਹੜਾ ਵੱਡਾ ਭਰਾ ਸੀ ਸੋਨੂੰ ਕਾਹਲੋਂ, ਉਹਦੀ ਜਿਹੜੀ ਜੇਲ੍ਹ ਦੇ ਵਿੱਚ ਹੀ ਮੌਤ ਹੋ ਗਈ ਸੀ। ਬੜੇ ਲੋਕਾਂ ਤੋਂ ਪੁੱਛਿਆ ਸੁੱਖਾ ਕਿਹੋ ਜਿਹਾ ਬੰਦਾ ਸੀ, ਕਹਿੰਦੇ ਬਾਈ ਬੰਦਾ ਬਹੁਤ ਜ਼ਿਆਦਾ ਵਧੀਆ ਸੀ, ਪਤਾ ਨਹੀਂ ਕਿਵੇਂ ਇਹ ਜਿਹੜੀ ਜੁਰਮ ਦੀ ਦੁਨੀਆ ਦੇ ਵਿੱਚ ਆ ਗਿਆ, ਅਜਿਹੇ ਕੰਮ ਕਰਨ ਲੱਗ ਪਿਆ। ਬਹੁਤ ਕਹਿੰਦੇ ਉਹਨੇ ਚੰਗੇ ਕੰਮ ਵੀ ਕਰੇ ਸੀ। ਪਤਾ ਜੀ ਸੁੱਖੇ ਦਾ ਘਰ ਹੈ ਜੀ ਇਹ? ਇਹ ਹੈ ਜੀ ਕਾਹਲਵਾਂ ਵਾਲਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਦੱਸ ਦਿਓ ਮਾੜਾ ਇੱਕ ਮਿੰਟ ਜੀ।
ਮੈਂ ਪੁੱਤ ਮਾੜਾ ਜਿਹਾ ਛੇਤੀ ਆ ਫੇਰ।
ਨਾ ਕੋਈ ਨਹੀਂ ਜੀ। ਉਹ
ਮੈਨੂੰ ਬਾਹਲਾ ਪਿਆ ਪਤਾ ਨਹੀਂ, ਮੈਂ ਥੋੜਾ ਚਿਰ ਹੀ ਹੋਇਆ ਸਾਨੂੰ ਇੱਧਰ ਆਏ ਨੂੰ, ਉੱਧਰ ਸੀਗਾ।
ਅੱਛਾ ਜੀ। ਤੇ ਮਾਤਾ ਪਿਤਾ ਕਿੱਥੇ ਰਹਿੰਦੇ ਜੀ ਹੁਣ ਉਹਨਾਂ ਦੇ?
ਉਹ ਬਾਹਰ ਆ।
ਬਾਹਰ ਰਹਿੰਦੇ ਜੀ, ਠੀਕ ਹੈ ਜੀ।
ਕਈਆਂ ਨੂੰ ਪੁੱਛਿਆ ਵੀ ਬਾਈ ਜੀ ਇੱਕ ਦੋ ਮਿੰਟ ਜ਼ਰੂਰ ਸੁੱਖੇ ਦੀ ਜ਼ਿੰਦਗੀ ਬਾਰੇ ਦੱਸੋ, ਪਰ ਕੋਈ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਹਰੇਕ ਬੰਦਾ ਅੱਜ ਕੱਲ੍ਹ ਡਰਦਾ ਯਾਰ। ਇੰਨਾ ਕੁ ਜ਼ਿਆਦਾ ਕਹਿੰਦੇ ਖਤਰਨਾਕ ਬੰਦਾ ਸੀ sukha kahlon, ਪਰ ਪਿੰਡ ਵਾਲੇ ਕਹਿੰਦੇ ਵੀ ਬਹੁਤ ਜਿਹੜੇ ਉਹਨੇ ਚੰਗੇ ਕੰਮ ਵੀ ਕਰੇ ਸੀਗੇ। ਸੁੱਖਾ ਜਦੋਂ ਵਿਆਹ ਕਰਾ ਕੇ ਬਾਹਰ ਵਗ ਗਿਆ ਸੀਗਾ ਇੱਕ ਵਾਰ, ਉਦੋਂ ਬਾਅਦ ਆਸਟ੍ਰੇਲੀਆ ਤੋਂ ਕਹਿੰਦੇ ਜਿਹੜਾ ਵਾਪਸ ਆ ਗਿਆ ਸੀ, ਉਦੋਂ ਬਾਅਦ ਤਾਂ ਇੰਨਾ ਕੁ ਖੁੱਭ ਗਿਆ ਵੀ ਅੱਜ ਜੁਰਮ ਦੀ ਦੁਨੀਆ ਵਿੱਚ ਆਪਾਂ ਕਹਿ ਦਈਏ ਵੀ ਮੁੜ ਕੇ ਜਿਹੜਾ ਉਹ ਤੋਂ ਵਾਪਸ ਪਰਤੇ ਨਹੀਂ ਹੋਇਆ। ਇਹ ਸੁੱਖੇ ਕਾਹਲਵਾਂ ਦਾ ਘਰ ਹੈ ਬਾਈ ਜੀ। ਇੱਕ ਗੀਤ ਯਾਦ ਆਉਂਦਾ ਵੀ ਹੈ ਨਾ, ਘਰਾਂ ਵਿੱਚ ਘਾਹ ਉੱਗ ਜਾਂਦੇ ਜੇਲ੍ਹਾਂ ਜਦ ਹੋਣ ਯਾਰੋ। ਅਤੇ ਇੱਥੇ ਬਚਪਨ ਬੀਤਿਆ ਸੀਗਾ ਉਹਦਾ। ਉਦੋਂ ਬਾਅਦ ਤਾਂ ਜਿਹੜਾ ਜਦੋਂ ਵੀਹ ਇੱਕੀ ਸਾਲ ਦਾ ਹੋਇਆ ਮੁੜ ਕੇ ਘਰ ਵਿੱਚ ਆਉਣਾ ਹੀ ਨਹੀਂ ਨਸੀਬ ਹੋਇਆ। ਇਹ ਘਰ ਸੀਗਾ, ਦੋ ਭਰਾ ਅਤੇ ਮਾਤਾ ਪਿਤਾ ਜਿਹੜੇ ਇੱਥੇ ਰਹਿੰਦੇ ਸੀ ਸੁੱਖੇ ਕਾਹਲਵਾਂ ਦੇ। ਇੱਕ ਹੱਸਦਾ ਵਸਦਾ ਘਰ ਜਿਹੜਾ ਬਿਲਕੁਲ ਜਮੀ ਉੱਜੜ ਗਿਆ। ਅਤੇ ਆਜੋ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਅੰਦਰੋਂ ਵਿਖਾ ਦਈਏ। ਜਿਹੜਾ ਲਾਰੈਂਸ ਬਿਸ਼ਨੋਈ, ਜੱਗੂ ਭਗਵਾਨਪੁਰੀਆ, ਸਿੱਧੂ ਨੂੰ ਮਾਰਨ ਵਾਲੇ ਜਿਹੜੇ ਗੈਂਗਸਟਰ ਸੀ, ਉਹ ਕਿਤੇ ਨਾ ਕਿਤੇ ਇਹ ਸੁੱਖੇ ਕਾਹਲਵੇਂ ਦੇ ਨਾਲ ਜਿਹੜੇ ਜੁੜੇ ਹੋਏ ਸੀਗੇ। ਦੋ ਹਜ਼ਾਰ ਪੰਦਰਾਂ ਵਿੱਚ ਸੁੱਖੇ ਕਾਹਲਵੇਂ ਨੂੰ ਇੱਕੀ ਜੂਨ ਨੂੰ ਜਿਹੜਾ ਕਾਫੀ ਅੜਤਾਲੀ ਪੰਜਾਹ ਗੋਲੀਆਂ ਸੀਨੇ ਦੇ ਵਿੱਚ ਮਾਰੀਆਂ ਸੀ। ਉਹਦੇ ਵਿੱਚ ਕਹਿੰਦੇ ਦਵਿੰਦਰ ਬੰਬੀਹਾ ਸੀਗਾ ਅਤੇ ਨਾਲ ਹੀ ਜੈਪਾਲ ਭੁੱਲਰ ਸੀਗਾ ਅਤੇ vicky gounder ਸੀ। ਇਹਨਾਂ ਨੇ ਕਹਿੰਦੇ ਇਕੱਠੇ ਹੋ ਕੇ ਜਿਹੜਾ ਸੁੱਖੇ ਕਾਹਲਵੇਂ ਦਾ ਮਰਡਰ ਕੀਤਾ ਸੀ। ਇਹ ਸੁੱਖੇ ਕਾਹਲਵਾਂ ਦੇ ਪਿੰਡ ਦੀਆਂ ਜਿਹੜੀਆਂ ਗਲੀਆਂ ਨੇ ਤੁਸੀਂ ਵੇਖ ਲਓ। ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ, ਅਸੀਂ ਕਿਸੇ ਮਾੜੇ ਕੰਮ ਨੂੰ ਪ੍ਰਮੋਟ ਨਹੀਂ ਕਰਦੇ, ਪਰ ਦੋਸਤੋ ਪਤਾ ਲੱਗੇ ਹੈ ਨਾ ਲੋਕਾਂ ਨੂੰ ਵੀ ਕਿਉਂ ਲੋਕੀ ਗੈਂਗਸਟਰ ਬਣਦੇ ਆ ਜਾਂ ਇਹਦਾ ਅੰਤ ਕਿੰਨੇ ਜ਼ਿਆਦਾ ਜਿਹੜਾ ਮਾੜਾ ਹੁੰਦਾ ਹੈਗਾ। ਅਤੇ ਆਹ ਬਾਈ ਨੇ ਜਿਹੜੀ ਆਪਾਂ ਨੂੰ ਦੱਸਿਆ ਸਾਰੀ ਗੱਲਬਾਤ, ਸਾਬੀ ਮੁੰਡਾ ਸੀ ਕਾਹਲਵਾਂ ਦੇ ਪਿੰਡ ਦਾ।